ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੁਖ ਸਿੰਘ ਜੌਲ ਸਮੂਹ ਇਟਲੀ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਜੋ ਖਾਲਸੇ ਦਾ ਨਵਾਂ ਸਾਲ ਚੇਤ ਇੱਕ ਨੂੰ ਚੌਦਾਂ ਮਾਰਚ ਨੂੰ ਆ ਰਿਹਾ ਹੈ, ਆਪਾਂ ਨੇੜਲੇ ਗੁਰੂ ਘਰਾਂ ਵਿੱਚ, ਆਪਣੇ ਆਪਣੇ ਨੇੜਲੇ ਗੁਰੂ ਘਰਾਂ ਵਿੱਚ ਜਾ ਕੇ ਉਹ ਆਪਾਂ ਨਵਾਂ ਸਾਲ ਮਨਾਈਏ। ਸਾਰੀ ਇਟਲੀ ਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗੁਰੂ ਘਰ ਜਾ ਕੇ ਆਪਾਂ ਆਪਣਾ ਨਵਾਂ ਸਾਲ ਮਨਾਈਏ। ਨਾਲ ਹੀ ਮੈਂ ਇਹ ਵੀ ਬੇਨਤੀ ਕਰਦਾ ਜਾਵਾਂ, ਜੋ ਆਪਣੀ ਪੁਰਾਤਨ ਮਰਿਆਦਾ ਲੰਗਰ ਦੀ, ਉਹ ਆਪਾਂ ਉਸੇ ਹੀ ਢੰਗ ਨਾਲ ਨਗਰ ਕੀਰਤਨਾਂ ਵਿੱਚ ਚਲਾਈਏ, ਜੋ ਇਹ ਸੀ ਸਿੱਖ ਟੀਵੀ ਵਾਲੇ ਵੀਰਾਂ ਨੇ ਤੇ ਕਲਤੂਰਾ ਸਿੱਖ ਚੈਨਲ ਵਾਲੇ ਵੀਰਾਂ ਨੇ ਜੋ ਇਹ ਉਪਰਾਲਾ ਕੀਤਾ ਆ, ਉਹਨਾਂ ਦੇ ਨਾਲ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਸਾਥ ਦਈਏ ਕਿ ਆਪਾਂ ਇਹ ਲੰਗਰ ਦੀ ਪੁਰਾਤਨ ਮਰਿਆਦਾ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਣਾ ਆ। ਤੇ ਦੁਬਾਰਾ ਫਿਰ ਮੈਂ ਇਹੀ ਬੇਨਤੀ ਕਰਦਾ, ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ। ਆਓ ਆਪਾਂ ਸਾਰੇ ਰਲ ਮਿਲ ਕੇ ਨਵਾਂ ਸਾਲ ਵੱਧ ਤੋਂ ਵੱਧ ਗੁਰੂ ਘਰਾਂ ਵਿੱਚ ਮਨਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।